ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚੇ ਲੱਗੇ ਹੋਏ ਸੀ, ਜ਼ਬਰ ਕਰਕੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਦੋਨੇ ਮੋਰਚੇ ਤਹਿਸ ਨਹਿਸ ਕੀਤੇ ਆ। ਸਾਡੇ ਕਿਸਾਨਾਂ ਤੇ ਕੁੱਟਮਾਰ ਕੀਤੀ ਆ, ਲਾਠੀ ਚਾਰਜ ਕੀਤਾ ਸਾਡੀਆਂ ਮਾਤਾਵਾਂ ਭੈਣਾਂ ਤੇ। ਸੋ ਭਰਾਵੋ, ਜਿੰਨੀਆਂ ਵੀ ਪੰਜਾਬ ਦੇ ਵਿੱਚ ਸਰਕਾਰਾਂ ਆਈਆਂ ਨੇ, ਇਹ ਪਹਿਲੀ ਸਰਕਾਰ ਦੇਖੀ ਆ ਜਿਹੜਾ ਕਿ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਹਜੇ ਤਾਂ ਮੁਗਲਾਂ ਦੇ ਸਮੇਂ ਦੇ ਰਾਜੇ ਨਹੀਂ ਕਰਦੇ ਸੀਗੇ, ਜਿਹੜਾ ਕਿ ਪਿੱਠ ਪਿੱਛੇ ਵਾਰ ਕਰਨਾ, ਕਿਉਂਕਿ ਮੋਰਚੇ ਦੇ ਵਿੱਚੋਂ ਪ੍ਰਧਾਨ ਜੀ ਨੂੰ ਉਹ ਚੱਕ ਨਹੀਂ ਸਕਦੇ ਸੀਗੇ। ਮੋਰਚਾ ਸਾਡਾ ਇੰਨਾ ਤਕੜਾ ਕੀਤਾ ਹੋਇਆ ਸੀ। ਸੋ ਭਰਾਵੋ, ਮੀਟਿੰਗ ਦਾ ਭੇਲਸਾ ਦੇ ਕੇ ਪ੍ਰਧਾਨ ਜੀ ਤੇ ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ। ਸੋ ਭਰਾਵੋ, ਛੱਡ ਤਾਂ ਉਹਨਾਂ ਨੇ ਦਿੱਤੇ ਆ, ਤੇ ਹੁਣ ਵੀ ਆਪਣੇ ਜਿਹੜੇ ਲਗਾਤਾਰ ਮਹਾਂ ਪੰਚਾਇਤਾਂ ਹੋ ਰਹੀਆਂ ਨੇ, ਜਿਵੇਂ ਕਿ ਡੱਲੇਵਾਲ ਪਿੰਡ ਦੇ ਵਿੱਚ ਪੱਕਾ ਮੋਰਚਾ ਲੱਗਿਆ ਹੋਇਆ। ਪਹਿਲਾਂ ਫਰੀਦਕੋਟ ਦੇ ਵਿੱਚ ਮਹਾਂ ਪੰਚਾਇਤ ਹੋਈ, ਫਿਰੋਜ਼ਪੁਰ ਦੇ ਵਿੱਚ ਹੋਈ, ਮੁਕਤਸਰ ਦੇ ਵਿੱਚ ਹੋਈ, ਕੱਲ੍ਹ ਸਰਹੰਦ ਦੇ ਵਿੱਚ ਹੋਈ। ਅੱਜ ਜਿਵੇਂ ਕਿ ਜ਼ਿਲ੍ਹਾ ਬਰਨਾਲਾ ਦੇ ਵਿੱਚ ਧਨੌਲਾ ਅਨਾਜ ਮੰਡੀ ਵਿਖੇ ਵੱਡੀ ਮਹਾਂ ਪੰਚਾਇਤ ਹੋ ਰਹੀ ਆ, ਜਿਹੜਾ ਕਿ ਜ਼ਿਲ੍ਹਾ ਬਰਨਾਲਾ ਬਲਾਕ ਮਹਿਲ ਕਲਾਂ ਦੇ ਪਿੰਡ ਛਾਪੇ ਤੋਂ ਸਾਡੀਆਂ ਮਾਤਾਵਾਂ ਭੈਣਾਂ ਤੇ ਕਿਸਾਨ ਭਰਾਵਾਂ ਦਾ, ਕਿਸਾਨ ਆਗੂ ਕੇਵਲ ਸਿੰਘ ਤੇ ਗੁਰਮੇਲ ਸਿੰਘ ਦੀ ਅਗਵਾਈ ਦੇ ਵਿੱਚ ਵੱਡਾ ਜੱਥਾ ਰਵਾਨਾ ਹੋਣ ਲੱਗਿਆ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬੀਓ, ਹੁਣ ਜਾਗ ਜੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈਗੇ। ਆਪਾਂ ਆਪਣੀਆਂ ਫਸਲਾਂ, ਨਸਲਾਂ, ਜਵਾਨੀ ਬਚਾਉਣੀ ਆ, ਨਹੀਂ ਤਾਂ ਭਰਾਵੋ ਕਾਰਪੋਰੇਟ ਘਰਾਣਿਆਂ ਦੇ ਪਤਾ ਨਹੀਂ ਕਦੋਂ ਕਬਜ਼ਾ ਹੋ ਜਾਣਾ। ਫੇਰ ਤੁਹਾਡੇ ਹੱਥ ਦੇ ਵਿੱਚ ਟਿਫਨ ਫੜ ਕੇ ਉਹਨਾਂ ਦੇ ਫਾਰਮਾਂ ਦੇ ਵਿੱਚ ਨੌਕਰੀ ਕਰਨ ਲਈ ਮਜਬੂਰ ਕਰ ਦੇਣਗੇ। ਅਜੇ ਡੁੱਲ੍ਹਿਆ ਬੇਰਾਂ ਦਾ ਕੁਛ ਨਹੀਂ ਵਿਗਿਆ ਤੇ ਮੋਰਚਾ ਦੁਬਾਰਾ ਇੱਕ ਆਪਾਂ ਪੰਜਾਬ ਦੇ ਵਿੱਚ, ਚਾਹੇ ਮਾਝੇ ਦੇ ਵਿੱਚ, ਚਾਹੇ ਦੁਆਬੇ ਦੇ ਵਿੱਚ, ਚਾਹੇ ਮਾਲਵੇ ਦੇ ਵਿੱਚ, ਇੱਕ ਹੋਰ ਤਕੜਾ ਮੋਰਚਾ ਪਾਉਣ ਦਾ ਲਾਵਾਂਗੇ। ਜਿਹੜੀ ਇਹ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਮੂੰਹ ਤੇ ਚਪੇੜ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।